ਮਾਮਲਾ ਜਲੰਧਰ ਸ਼ਹਿਰ ਦਾ ਹੈ। ਦੱਸ ਦਈਏ ਕਿ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਸਿੱਖ ਨੌਜਵਾਨ ਤਲਵਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਮਕਾਨ ਨੰਬਰ ਤਿੰਨ ਸੌ ਉੱਨੀ ਸ਼ਹੀਦ ਭਗਤ ਸਿੰਘ ਕਲੋਨੀ ਜਲੰਧਰ ਦੇ ਰਹਿਣ ਵਾਲੇ ਤੇ ਮਹੱਲੇ ਦੇ ਹੀ ਕੁਝ ਨੌਜਵਾਨਾਂ ਨੇ ਮਾਮੂਲੀ ਤਕਰਾਰ ਤੋਂ ਬਾਅਦ ਕੁੱਟਮਾਰ ਕੀਤੀ, ਦਸਤਾਰ ਲਾਹ ਕੇ ਕੇਸਾਂ ਦੀ ਕੀਤੀ ਬੇਅਦਬੀ ਤੇ ਜਾਨੋਂ ਮਾਰਨ ਦੀਆਂ ਦਿੱਤੀਆਂ ਧਮਕੀਆਂ, ਜਿਸ ਦੀ ਸ਼ਿਕਾਇਤ ਤੇ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਅਜੈਬ ਸਿੰਘ ਨੇ ਕਾਨੂੰਨੀ ਕਾਨੂੰਨੀ ਪ੍ਰਕਿਰਿਆ ਨੂੰ ਸੁਚਾਰੂ ਢੰਗ ਨਾਲ ਘੋਖਦੇ ਹੋਏ ਦੋਸ਼ੀਆਂ ਖਿਲਾਫ ਐਫ ਆਰ ਨੰਬਰ ਦੋ ਦੋ ਹਜ਼ਾਰ ਪੱਚੀ you one ਬਟਾ ਪੰਦਰਾਂ, ਇੱਕ ਸੌ ਪੰਦਰਾਂ, ਦੋ ਸੌ ਨੜਿਨਵੇਂ, ਤਿੰਨ ਸੌ ਇਕਵੰਜਾ, ਇੱਕ ਸੌ ਨੱਬੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਡਿਵੀਜ਼ਨ ਨੰਬਰ ਇੱਕ ਦੋਸ਼ੀਆਂ ਖਿਲਾਫ ਪਰਚਾ ਦਰਜ ਕੀਤਾ ਹੈ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਰਿਪੋਰਟ।
ਕੀ ਕਾਰਨ ਕੀ ਹੈ ਤੁਸੀਂ ਇੱਕ ਨੰਬਰ ਥਾਣੇ ਪਹੁੰਚੇ ਹੋ?
ਜੀ, ਮੇਰੇ ਬ੍ਰਦਰ ਦੀ ਨਾ ਬੇਅਦਬੀ ਕੀਤੀ ਕੇਸਾਂ ਦੀ ਇਹਨਾਂ ਨੇ, ਸੱਤ ਅੱਠ ਮੁੰਡਿਆਂ ਨੇ, ਤੇ ਉਹਦੇ ਮਾਮਲੇ 'ਚ ਆਏ ਸੀਗੇ ਇਹਨਾਂ ਤੋਂ ਤੇ ਚਾਰ ਪੰਜ ਵਾਰੀ ਸਾਨੂੰ ਆਉਣਾ ਪਿਆ ਜੀ ਇੱਧਰ, ਤੇ ਅੱਜ ਜਾ ਕੇ ਇਹ ਪਰਚਾ ਦਰਜ ਕਰ।
ਹੂੰ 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 ਕਿਹੜੇ ਏਰੀਏ ਦੀ ਘਟਨਾ ਵਾ?
ਇਹ ਭਗਤ ਸਿੰਘ ਕਲੋਨੀ ਦੀ ਹੈ ਜੀ।
ਕਦੋਂ ਦੀ ਘਟਨਾ ਹੈ?
ਇਹ ਅਠਾਈ ਤਰੀਕ ਦੀ ਘਟਨਾ ਹੈ।
ਅਠਾਈ ਤਰੀਕ ਤੋਂ ਤੁਸੀਂ ਤਾਂ ਉਸ ਉਸ ਟਾਈਮ ਥਾਣੇ ਨਹੀਂ ਆਏ?
ਆਏ ਆ ਜੀ।
ਤੇ ਉਸ ਟਾਈਮ ਇਹਨਾਂ ਨੇ ਦਰਖਾਸਤ ਦਿੱਤੀ ਨਹੀਂ ਤੁਸੀਂ ਇੱਥੇ?
ਨਹੀਂ ਜੀ, ਕੋਈ ਹੈ ਹੀ ਨਹੀਂ ਸੀਗਾ ਜਦੋਂ ਪਹਿਲੀ ਵਾਰੀ ਆਏ ਆ। ਉਸ ਤੋਂ ਬਾਅਦ ਜਦੋਂ ਆਏ ਆ, ਫਿਰ ਇਹਨਾਂ ਨੇ ਕੰਪਲੇਂਟ ਦਰਜ ਕੀਤੀ ਹੈ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜੀ ਹਾਂਜੀ ਪਰਚਾ ਦਰਜ ਕਰਾਓ, ਤੇ ਫਿਰ ਇਹਨਾਂ ਨੇ ਟਾਈਮ ਦੇ ਦਿੱਤਾ, ਅੱਜ ਦਾ ਟਾਈਮ ਦਿੱਤਾ ਸੀਗਾ, ਹੁਣ ਅੱਜ ਆਏ ਆ।
ਹੂੰ ਹੂੰ ਤੇ
ਹੂੰ।
ਨਹੀਂ, ਲੜਾਈ ਦਾ ਕਾਰਨ ਕੀ ਆ ਰਿਹਾ?
ਭਾਜੀ, ਲੜਾਈ ਦਾ ਕਾਰਨ ਇਹ ਹੈ ਕਿ ਅਸੀਂ ਨਾ ਅਠਾਈ ਤਰੀਕ ਉਨੱਤੀ ਤਰੀਕ ਨੂੰ ਆਉਣਾ ਹੈਗਾ ਨਗਰ ਕੀਰਤਨ।
ਠੀਕ ਹੈ।
ਠੀਕ ਹੈ ਜੀ, ਅਠਾਈ ਤਰੀਕ ਨੂੰ ਅਸੀਂ ਲੰਗਰ ਦਾ ਸਮਾਨ ਲੈਣ ਜਾਣਾ ਹੈਗਾ, ਤੇ ਮੇਰੇ ਬ੍ਰਦਰ ਨੇ ਇਹਨਾਂ ਨੂੰ ਬੇਨਤੀ ਕੀਤੀ ਕਿ ਆ ਇਹਨਾਂ ਦਾ ਘਰ ਇਹ ਕੋਈ ਮਲਬੇ ਦਾ ਕੰਮ ਸੀਗਾ, ਉਹ ਇਹਨਾਂ ਨੇ ਬਾਹਰ ਸਾਡੀ ਗਲੀ ਦੇ ਬਾਹਰ ਪਿੱਛੇ ਇੱਥੇ ਸਟਾਤਾ ਗੱਡੀ ਦੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੇ ਇਹ ਕਹਿਣ ਲੱਗੇ ਜੀ ਅਸੀਂ ਕਿਸੇ ਹਟਾਉਣਾ ਹਟਾਉਣਾ ਨਹੀਂ ਹੈਗਾ, ਇੱਥੇ ਪੰਜ ਸੌ ਇੱਟ ਵੀ ਇੱਥੇ ਲਵਾਉਣੀ ਹੈ, ਤੁਸੀਂ ਜੋ ਮਰਜ਼ੀ ਕਰਨਾ ਕਰੀ ਜਾਓ, ਤੁਹਾਡਾ ਨਗਰ ਕੀਰਤਨ ਜਿੱਥੋਂ ਨਿਕਲਦਾ ਨਿਕਲੀ ਜਾਏਗਾ, ਤੁਸੀਂ ਜਿੱਥੇ ਮਰਜ਼ੀ ਲੰਗਰ ਲਾਓ। ਤੇ ਇਹੀ ਕਰਦੇ ਕਰਦੇ ਇਹਨਾਂ ਨੇ ਬਹਿਸ ਸੀ, ਇਹਦੇ ਨਾਲ ਹੀ ਇਹਨਾਂ ਨੇ ਮੁੰਡੇ ਸੱਦ ਕੇ ਰੱਖੇ ਹੋਏ ਸੀਗੇ, ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਮੇਰੇ ਬ੍ਰਦਰ ਦੇ, ਤੇ ਉਹਨਾਂ ਦੇ ਬਾਲਾਂ ਦੀ ਬੇਅਦਬੀ ਕੀਤੀ।
ਠੀਕ ਹੈ ਜੀ। ਕੀ ਫਤਿਹ।
ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਹੈ ਵੀ ਇੱਥੇ ਭਗਤ ਸਿੰਘ ਕਲੋਨੀ ਅਠਾਈ ਤਰੀਕ ਨੂੰ ਇੱਕ ਲੜਾਈ ਹੋਈ ਸੀ। ਇਹਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਦਸਤਾਰ ਕੇਸਾਂ ਨੂੰ ਹੱਥ ਪਾ ਕੇ ਬੇਅਦਬੀ ਕੀਤੀ ਗਈ ਸੀ। ਉਹਦੇ ਸੰਬੰਧ ਵਿੱਚ ਪਰਿਵਾਰ ਸਾਡੇ ਕੋਲ ਸ਼ੋਣੀ ਨਿਹੰਗ ਸਿੰਘ ਕਲਿਆਣਪੁਰ ਦਸ਼ਮੇਸ਼ ਤਰ੍ਹਾਂ ਦਾ ਸਾਡੇ ਕੋਲ ਉੱਥੇ ਆਏ ਸੀਗੇ ਸਵੇਰੇ। ਅੱਜ ਹੀ ਪਰਿਵਾਰ ਨਾਲ ਹੋਰ ਜਥੇਬੰਦੀਆਂ ਦੇ ਨਾਲ ਬਾਬਾ ਬਲਜੀਤ ਸਿੰਘ ਰਾਮਗੜੀਆ ਮਿਸਲ, ਹੋਰ ਸਾਡੇ ਕੌਂਸਲਰ ਸਾਹਿਬ ਸਾਰੇ ਅਸੀਂ ਸਵੇਰ ਦੇ ਇੱਕ ਨੰਬਰ ਥਾਣੇ ਆਏ ਸੀਗੇ ਤੇ ਪ੍ਰਸ਼ਾਸਨ ਨੇ ਤਾਲਮੇਲ ਕਰਕੇ ਉਹਨਾਂ ਨੇ ਸਾਨੂੰ ਆਰੋਪੀਆਂ ਦੇ ਖਿਲਾਫ ਐਫ ਆਈ ਆਰ ਦੇ ਦਿੱਤੀ ਹੈ। ਪਰਚਾ ਚਾਰ ਨਾਮਜ਼ਦ ਕਰਕੇ ਉਹਨਾਂ ਨੇ ਐਫ I R ਕੱਟ ਦਿੱਤੀ।
ਬਾਬਾ ਜੀ, ਕਿੰਨੇ ਆਰੋਪੀ ਹੈਗੇ ਆ?
ਉਹਦੇ ਚਾਰ ਵਾ, ਬਾਕੀ ਅਣਪਛਾਤੇ ਆ।
ਅਰੈਸਟ ਪਈ ਕਿਸੇ ਦੀ?
ਅਰੈਸਟ ਦਾ ਉਹਨਾਂ ਨੇ ਕਿਹਾ ਵਾ ਵੀ ਇੱਕ ਅੱਧੇ ਦਿਨ ਜੇ ਅਰੈਸਟ ਪਾ ਦਿੰਦੇ ਆ।
ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਵੱਲੋਂ ਅਰੈਸਟ ਪਾਈ ਜਾਏਗੀ?
ਨਹੀਂ ਪਵਾਵਾਂਗੇ ਤੇ ਕੋਈ ਗੱਲ ਨਹੀਂ, ਆਪ ਪਵਾ ਲਾਂਗੇ, ਕੋਈ ਗੱਲ ਨਹੀਂ ਹੈਗੀ। ਸਾਨੂੰ ਪਤਾ ਅੱਗੇ ਨਾ ਜਿਹੜੀ ਕਾਰਵਾਈ ਆ ਉਹ ਵੀ ਜੱਦੋ ਜਹਿਦ ਦੇ ਨਾਲ ਹੋਈ ਆ। ਜਦੋਂ ਫਿਰ ਅਰੈਸਟ ਪਾਉਣੀ ਆ ਤਾਂ ਫਿਰ ਕਈ ਤਾਲਮੇਲ ਕਰ ਲਾਂਗੇ,
ਬਾਬਾ ਜੀ, ਆਏ ਦਿਨ ਸਿੱਖ ਧਰਮ ਨਾਲ ਇਸ ਤਰ੍ਹਾਂ ਦੀ ਬੇਅਦਬੀਆਂ ਦਾ ਮਾਮਲਾ ਕਿਉਂ ਆਈ ਜਾ ਰਿਹਾ ਲਗਾਤਾਰ?
ਕਿਉਂਕਿ ਆਪਣਾ ਏਕਾ ਨਹੀਂ ਹੈਗਾ। ਆਪਣੇ ਪੰਜਾਬ ਦੇ ਵਿੱਚ ਹਰੇਕ ਇੱਕ ਦੂਜੇ ਦੀ ਲੱਤ ਖਿੱਚਦਾ, ਕੋਈ ਵੀ ਜਥੇਬੰਦੀ ਦੂਜੀ ਜਥੇਬੰਦੀ ਲੱਤ ਖਿੱਚਦੀ ਆ, ਨਾਲ ਨਹੀਂ ਤੁਰਦੀ, ਤਾਂ ਕਰਕੇ ਆ।
ਹੂੰ ਠੀਕ। ਆਪਣਾ ਅੱਜ ਤੁਸੀਂ ਥਾਣੇ ਆਏ, ਕੀ ਕਾਰਨ ਕੀ ਹੈ?
ਮੇਰਾ ਨਾਮ ਤਲਵਿੰਦਰ ਸਿੰਘ ਜੀ। ਅੱਜ ਮੇਰੇ ਨਾਲ ਝਗੜਾ ਹੋਇਆ ਜੀ।
ਕਦੋਂ?
ਇਹਨਾਂ ਦੇ ਅਠਾਈ ਤਰੀਕ ਨੂੰ।
ਕਿਸ ਚੀਜ਼ ਦਾ ਝਗੜਾ ਹੈ?
ਇਹਨਾਂ ਨੇ ਮਲਬਾ ਸੁੱਟਿਆ ਮੇਰੀ ਗੱਡੀ ਦੇ ਕੋਲ, ਮਲ ਮਲਬਾ ਵੀ ਸੁੱਟਿਆ ਸੀ ਨਾ ਇਹਨਾਂ ਨੇ, ਉਹਦੀ ਰਿਕਾਰਡਿੰਗ ਹੋਇਆ ਵਾ।
ਹੂੰ।
ਦਸ ਦਿਨ ਪਹਿਲਾਂ ਵੀ ਹੋਇਆ ਇਸੇ ਕੂੜੇ ਕਰਕੇ।
ਨਹੀਂ,
ਅਤੇ ਫਿਰ ਉਹਨਾਂ ਨੇ, ਹਾਂਜੀ, ਇਹ ਭਗਤ ਸਿੰਘ ਕਲੋਨੀ।
ਕਿਹੜੇ ਏਰੀਏ 'ਚ ਹੋਇਆ? ਕਿਹੜੇ ਏਰੀਏ 'ਚ? ਨਹੀਂ, ਕੋਈ ਹੱਥੋਂ ਪਾਈ ਹੋਈ, ਕੀ ਹੋਇਆ?
ਹਾਂਜੀ, ਫਿਰ ਹੱਥੋਂ ਪਾਈ ਇਹਨਾਂ ਨੇ ਕੀਤੀ ਮੇਰੇ ਉਹਨਾਂ ਦੇ ਦੌਰਾਨ, ਮਤਲਬ ਕਿ ਮੈਂ ਉਹਨਾਂ ਨੂੰ ਮਨਾ ਕੀਤਾ ਕਿ ਨਗਰ ਕੀਰਤਨ ਆਉਣਾ ਵਾ, ਨਗਰ ਕੀਰਤਨ ਦੀ ਮੈਂ ਸਫਾਈ ਕਰਵਾਉਣੀ ਹੈ।
ਹੂੰ
ਮੈਂ ਚਾਰ ਕਰਮਚਾਰੀ ਵੀ ਲੈ ਕੇ ਆਇਆ ਸੀਗਾ ਨਾਲ, ਜਿਹੜੇ ਉੱਥੇ ਮਤਲਬ ਕਿ ਝਾੜੂ ਲਾਉਂਦੇ ਨੇ।
ਅੱਛਾ। ਹੂੰ
ਅਤੇ ਉਹਨਾਂ ਦੇ ਦੌਰਾਨ ਮਤਲਬ ਕਿ ਉਹ ਸਫਾਈ ਕਰਾਉਣ ਦੇ ਦੌਰਾਨ ਅਤੇ ਉਹਨਾਂ ਨੇ ਮੈਨੂੰ ਉੱਥੋਂ ਮਲਬਾ ਨਹੀਂ ਚੱਕਿਆ ਹੈਗਾ।
ਹੂੰ ਠੀਕ।
ਮਲਬਾ ਮਲਬਾ ਨਾ ਚੁੱਕਣ ਦੇ ਦੌਰਾਨ ਮੇਰੇ ਨਾਲ ਬਹਿਸ ਵਸਈਆ ਹੋਇਆ।
ਹੂੰ
ਬਹਿਸ ਵਸਈਆ ਦੇ ਨਾਲ ਇਹਨਾਂ ਨੇ ਮੇਰੇ ਹੱਥ ਚੁੱਕ ਲਏ।
ਨਹੀਂ, ਕੋਈ ਬੇਅਦਬੀ ਕੀਤੀ ਕਿ ਵੈਸੇ?
ਹਾਂਜੀ, ਮੇਰੇ ਸਿਰ 'ਤੇ ਸਿਰ 'ਤੇ ਸਿੱਧਾ ਪੈ ਗਏ ਨਾਲ ਕੇਸਾਂ ਨੂੰ। ਪਹਿਲਾਂ ਮੇਰੇ ਇੱਥੇ ਇੱਥੇ ਮੁੱਕਾ ਮਾਰਿਆ, ਮੇਰੇ ਇੱਥੇ ਸੱਟ ਲੱਗੀ।
ਅੱਛਾ।
ਫਿਰ ਮੇਰੇ ਕੇਸਾਂ ਨੂੰ ਫੜ ਲਿਆ, ਕੇਸਾਂ ਨੂੰ ਫੜ ਕੇ ਘੜੀਸਿਆ ਅਤੇ ਇਹ ਕਹਿੰਦੇ ਕਿ ਲਿਆਓ ਕੈਂਚੀ ਲਿਆਓ, ਇਹਨਾਂ ਦਾ ਸਿ- ਸਿਰ ਸਿਰ ਲਾਹੀਏ ਅਤੇ ਬੇਅਦਬੀ ਲਾਈਏ।
ਹੂੰ ਇੰਨੀ ਗੱਲ ਕਿਹਨੇ ਕਹੀ ਹੈ?
ਇਹ ਇਹਨਾਂ ਨੇ ਨਿਖਿਲ ਨਿਖਿਲ ਵਾਲਿਆਂ ਨੇ।
ਉਹ ਕੌਣ, ਉੱਥੇ ਰਹਿੰਦੇ ਹੋ ਵੀ?
ਹਾਂਜੀ, ਉੱਥੇ ਹੀ ਲੱਗੇ ਆ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕੋਈ ਕੰਪਲੇਂਟ ਦਿੱਤੀ ਥਾਣੇ?
ਹਾਂਜੀ, ਮੈਂ ਕੰਪਲੇਂਟ ਦਿੱਤੀ ਹੈ।
ਠੀਕ ਹੈ।
ਹੁਣ ਸਿੱਖ ਜਥੇਬੰਦੀਆਂ ਆਈਆਂ ਸਾਡੇ ਨਾਲ, ਬਾਬਾ ਹਰੀ ਸਿੰਘ ਜੀ ਆਏ ਨੇ ਨਾਲ ਅਤੇ ਕਲਿਆਣਪੁਰ ਤੋਂ, ਅਤੇ ਉਹਨਾਂ ਦੇ ਨਾਲ ਦਰਖਾਸਤ ਦਿੱਤੀ ਹੈ।
ਹੂੰ ਹੂੰ ਹੂੰ
ਬਾਬਾ ਬਲਜੀਤ ਸਿੰਘ ਜੀ ਵੀ ਆਏ ਨੇ।
ਨਹੀਂ, ਐਸ ਐਚ ਓ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ, ਉਹਨਾਂ ਨੂੰ ਹੁਣ ਦਰਖਾਸਤ ਦਿੱਤੀ ਹੈ।
ਉਹਨਾਂ ਨੇ ਕੀ ਕਿਹਾ?
ਹੁਣ ਉਹ ਕਹਿੰਦੇ ਕਹਿੰਦੇ ਕਿ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਫੇਰ? ਠੀਕ ਹੈ। ਨਹੀਂ, ਕੋਈ ਪਰਚਾ ਦਰਜ ਹੋਇਆ ਕੋਈ?
ਹਾਂਜੀ ਹਾਂਜੀ, ਪਰਚਾ ਕਹਿੰਦੇ ਦੇ ਕਰਦੇ ਆ।
ਦੁਖਦਾਈ ਘਟਨਾ ਆ, ਜੋ ਇੱਕ ਗੁਰਸਿੱਖ ਬੰਦਾ ਜਿਹਦੀ ਇਹਨੇ ਦਸਤਾਰ ਲਾਹ ਕੇ ਕੁੱਟਮਾਰ ਕੀਤੀ, ਬਾਲ ਪੁੱਟੇ। ਵਜ੍ਹਾ ਰੰਜਿਸ਼ ਇਹ ਸੀ ਕਿ ਇਹਨਾਂ ਦਾ ਮਾਮੂਲੀ ਜਿਹਾ ਝਗੜਾ ਪਹਿਲਾਂ ਦਸ ਬਾਰਾਂ ਦਿਨ ਪਹਿਲਾਂ ਹੋਇਆ ਸੀ, ਉਹ ਵੀ ਮੁਹੱਲੇ ਦੇ ਲੋਕਾਂ ਨੇ ਇਹਨਾਂ ਦਾ ਆਪਸ ਵਿੱਚ ਸੁਲ੍ਹਾ ਸਫਾਈ ਕਰਾਤੀ ਸੀ।
ਹੂੰ ਠੀਕ ਹੈ।
ਹੁਣ ਉਨੱਤੀ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਣਾ ਸੀ, ਜਿਹਦੇ ਸੰਦਰਭ ਵਿੱਚ ਇਹ ਹਰ ਸਾਲ ਉੱਥੇ ਲੰਗਰ ਲਾਉਂਦੇ ਆ।
ਹੂੰ ਠੀਕ ਹੈ ਜੀ।
ਇਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ, ਭਾਈ ਅਸੀਂ ਲੰਗਰ ਲਾਉਣੇ ਆ, ਤੁਸੀਂ ਇੱਥੋਂ ਮਲਬਾ ਜਿਹੜਾ ਚੱਕ ਲਓ।
ਠੀਕ ਹੈ।
ਉਹ ਮਲਬਾ ਚੱਕਣ ਦੀ ਬਜਾਏ ਇਹਨਾਂ ਨਾਲ ਬਹਿਸਣ ਲੱਗ ਪਏ, ਇਹਨਾਂ ਨਾਲ ਤੂੰ ਤੂੰ ਮੈਂ ਮੈਂ ਕਰਦੇ ਨੇ ਕੁੱਟਮਾਰ ਕੀਤੀ, ਇਹਦੀ ਦਸਤਾਰ ਲਾਹੀ, ਇਹਦੇ ਬਾਲ ਪੁੱਟੇ, ਦਸਤਾਰ ਲਾਹ ਕੇ ਥੱਲੇ ਸੁੱਟੀ, ਠੁੱਡੇ ਮਾਰੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਹੂੰ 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 ਹੂੰ
ਅਸੀਂ ਇਸ ਮੌਕੇ ਇਸ ਗੁਰਸਿੱਖ ਦੇ ਨਾਲ ਖੜੇ ਆ, ਬਾਬਾ ਜੀ ਆਏ ਆ, ਸਾਰੀ ਸੰਗਤ ਇਹਦੇ ਨਾਲ ਖੜੀ ਆ।
ਹੂੰ
ਸਾਡੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ, ਪਰ ਜਿਹੜਾ ਗੁਰਸਿੱਖੀ ਤੇ ਕੋਈ ਵਾਰ ਕਰੂਗਾ, ਸਾਡੀ ਦਸਤਾਰ ਤੇ ਵਾਰ ਕਰੂਗਾ, ਉਹਦੇ ਵਿਰੁੱਧ ਆਪਾਂ ਸਖਤ ਐਕਸ਼ਨ ਲਵਾਂਗੇ ਲਵਾਂਗੇ।
ਹੂੰ ਹੂੰ ਰਾਣਾ ਜੀ, ਮੌਕੇ ਤੇ ਪੁਲਿਸ ਨੇ ਆ ਕੇ ਉੱਥੇ ਦੇਖਿਆ ਉੱਥੇ ਦਾ?
ਨਹੀਂ।
ਮੌਕੇ ਤੇ ਬਾਅਦ ਵਿੱਚ ਪੁਲਿਸ ਆਈ ਆ, ਜਿਨ੍ਹਾਂ ਨੇ ਦੇਖਿਆ ਸਾਰਾ ਵੀਡੀਓ ਦੇ ਵਿੱਚ ਰਿਕਾਰਡ ਹੋ ਚੁੱਕਾ ਹੈ, ਸਾਰੀ ਵੀਡੀਓ ਬਣੀ ਹੋਈ ਆ।
ਹੂੰ
ਕੋਈ ਲਾ
ਵੀਡੀਓ ਦਿਖਾ
ਵੀਡੀਓ ਦਿਖਾ
ਹੈਗੀ ਆ ਸਾਡੇ ਕੋਲ, ਤੁਹਾਡੇ ਦੇਣ ਦੇ ਅੰਦਰ ਪੈਨ ਡਰਾਈਵ ਪਾ ਕੇ ਦਿੱਤੀ ਐਸਐਚਓ ਸਾਹਿਬ ਨੂੰ, ਤੁਸੀਂ
ਹੂੰ
ਤੁਹਾਡੇ ਮੋਬਾਈਲ ਵਗੈਰਾ 'ਚ ਨਹੀਂ ਹੈ ਉਹ ਦਿਖਾ ਸਕਦੇ?
ਉਹ ਵੀ ਦੇਣੇ ਉਹ ਵੀ ਦੇਣੇ ਜੀ, ਵੀਡੀਓ ਵੀ ਤੁਹਾਨੂੰ ਦੇ ਦਿੰਦੇ, ਹੈਗੀ ਹੈ ਸਾਡੇ ਕੋਲ।
ਹੁਣ ਥਾਣੇ ਪਹੁੰਚੇ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਕੀਤੀ?
ਅਸੀਂ ਬੇਨਤੀ ਕੀਤੀ, ਬਾਬਾ ਜੀ ਆਏ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਆਈਆਂ, ਸਾਰਿਆਂ ਨੇ ਆ ਕੇ ਬੇਨਤੀ ਕੀਤੀ ਐਸਐਚਓ ਸਾਹਿਬ ਨੂੰ ਵੀ ਅਸੀਂ ਇਨਸਾਫ ਲੈਣਾ, ਤੇ ਐਸਐਚਓ ਸਾਹਿਬ ਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਇਨਸਾਫ ਤੁਹਾਨੂੰ ਦੇ ਰਹੇ ਹਾਂ ਤੇ ਅਸੀਂ ਪਰਚਾ ਦਰਜ ਕਰਾਂਗੇ ਉਹਨਾਂ ਵਿਰੁੱਧ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਾਂਗੇ, ਕਾਨੂੰਨੀ ਕਾਰਵਾਈ ਹੋਊਗੀ ਹੋਊਗੀ।
ਹੂੰ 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 ਬਾਬਾ ਜੀ, ਤੁਸੀਂ ਅੱਜ ਇੱਕ ਨੰਬਰ ਥਾਣੇ ਆਏ, ਕੀ ਕਾਰਨ ਕੀ ਹੈ?
ਵਾਹਿਗੁਰੂ ਜੀ, ਇੱਦਾਂ ਵਾ ਸਾਡੇ ਨਾ ਆਪਣੇ ਪੜਾਅ ਦੇ, ਮੈਂ ਛਾਉਣੀ ਨਿਹੰਗ ਸਿੰਘ ਆ ਕਲਿਆਣਪੁਰ ਦਸ਼ਮੇਸ਼ ਦਾ ਮਤਲਬ ਜਥੇਦਾਰ ਹਰੀ ਸਿੰਘ। ਸਾਡੇ ਪੜਾਅ ਦੇ ਆਪਣਾ ਪਰਿਵਾਰ ਆਇਆ ਸੀਗਾ ਸਵੇਰੇ ਵੀ ਅਠਾਈ ਤਰੀਕ ਦਾ ਸਾਡੀ ਮਤਲਬ ਲੜਾਈ ਹੋਈ ਆ, ਕੇਸਾਂ ਦੀ ਬੇਅਦਬੀ ਹੋਈ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਕੋਈ ਮਤਲਬ ਕਾਰਵਾਈ ਹੋ ਰਹੀ ਆ। ਸੋ ਮੈਂ ਫਿਰ ਹੋਰ ਜ- ਜਥੇਬੰਦੀਆਂ ਨਾਲ ਗੱਲ ਕੀਤੀ ਆ, ਆਪਣੇ ਬਾਬਾ ਬਲਜੀਤ ਸਿੰਘ ਆ ਜਥੇਦਾਰ ਜੀ ਰਾਮਗੜੀਆ ਮਿਸਲ ਤੋਂ, ਇਹਨਾਂ ਨਾਲ ਗੱਲ ਕੀਤੀ ਫਿਰ ਤੇ ਅਸੀਂ ਵੀ ਇਸੇ ਚੱਕਰ ਦੇ ਵਿੱਚ ਹੀ ਜੋ ਸਾਰਾ ਫੌਜਾਂ ਦੇ ਨਾਲ ਇੱਥੇ ਥਾਣੇ ਆਏ ਵੀ ਜਿਹੜੀ ਬਣਦੀ ਕਾਰਵਾਈ ਆ ਕਰਾ ਦਈਏ। ਹੁਣ ਵੱਡੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਆ, ਉਹ ਹੁਣ ਕਰਨ ਲੱਗੇ ਆ ਐਫ ਆਈ ਆਰ।
ਬਾਬਾ ਜੀ, ਕੀ ਅੱਠ ਦਿਨ ਦਾ ਸਮਾਂ ਇੰਨਾ ਟਾਈਮ ਲਗਾ ਰਹੇ ਨੇ, ਕੀ ਕਾਰਨ ਹੋ ਸਕਦੇ ਨੇ?
ਕਾਰਨ ਇੱਦਾਂ ਵਾ ਵਾਹਿਗੁਰੂ ਜੀ, ਇਹ ਤਾਂ ਆਪਾਂ ਆਪਣਾ ਨਾ ਪੁਲਿਸ ਨੂੰ ਆਪਾਂ ਜੇ ਮਤਲਬ ਕੋਈ ਪ੍ਰੈਸ਼ਰ ਮਗਰੋਂ ਨਾ ਹੋਵੇ ਤਾਂ ਅੱਠ ਦਿਨ ਕੀ ਅੱਠ ਘੰਟੇ ਵੀ ਨਹੀਂ ਹੋ ਸਕਦੇ, ਹਨਾ। ਜਦੋਂ ਹੁਣ ਪੁਲਿਸ ਤੇ ਵੀ ਕੋਈ ਨਾ ਕੋਈ ਪ੍ਰੈਸ਼ਰ ਹੁੰਦਾ, ਕੁਝ ਡਿਊਟੀਆਂ ਲਾਈ ਜਾਂਦੀਆਂ ਪੁਲਿਸ ਦੀਆਂ ਵੀ। ਪਰ ਗੱਲ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਵੀ ਇਹੀ ਕੰਮ ਜੇ ਕਿਸੇ ਹੋਰ ਮਤਲਬ ਅਹ, ਕਿਸੇ ਤਬਕੇ ਦੇ ਬੰਦੇ ਨੇ ਕੀਤਾ ਹੁੰਦਾ, ਸਿੰਘਾਂ ਵੱਲੋਂ ਕੋਈ ਦਲਾ ਹੁੰਦਾ, ਤਾਂ ਮੈਨੂੰ ਇੰਨਾ ਪਤਾ ਸੀ ਵੀ ਅੱਠ ਘੰਟੇ ਨਹੀਂ ਅੱਠ ਮਿੰਟ ਵੀ ਨਹੀਂ ਲੱਗਣੇ, ਉਹ ਕਾਰਵਾਈ ਬਹੁਤ ਜਲਦੀ ਹੋ ਜਾਣੀ ਸੀ।
ਹੂੰ
ਤੇ ਕੀ ਤੁਹਾਨੂੰ ਲੱਗਦਾ ਕੋਈ ਰਾਜਨੀਤਿਕ ਪ੍ਰੈਸ਼ਰ ਇਹਦੇ ਪਿੱਛੇ ਚੱਲਦਾ ਪਿਆ ਸੀ ਕਿ ਜਿਹੜਾ ਇੰਨਾ ਟਾਈਮ ਵੇਟ?
ਰਾਜਨੀਤਿਕ ਵੀ ਹੋ, ਦੇਖੋ ਰਾਜਨੀਤਿਕ ਪ੍ਰੈਸ਼ਰ ਵੀ ਹੋ ਸਕਦਾ, ਕੋਈ ਵੀ ਪ੍ਰੈਸ਼ਰ ਕੋਈ ਨਾ ਕੋਈ ਤਾਂ ਹੈ ਨਾ, ਜਿਹੜਾ ਵੀ ਅੱਠ ਦਿਨ ਲੱਗ ਗਏ ਆਪਣੀ ਕਾਰਵਾਈ ਹੋਣ ਨੂੰ।
ਹੂੰ
ਠੀਕ ਹੈ।
ਬਾਕੀ ਇੱਦਾਂ ਵਾ ਵੀ ਵੱਡੇ ਅਧਿਕਾਰੀਆਂ ਦੀ ਨੌਲੇਜ ਦੇ ਵਿੱਚ ਨਹੀਂ ਸੀ ਇਹ ਗੱਲ, ਇਹ ਜੇ ਉਹਨਾਂ ਦੀ ਨੌਲੇਜ ਦੇ ਵਿੱਚ ਹੁੰਦਾ ਤਾਂ ਇਹ ਕਾਰਵਾਈ ਪਹਿਲਾਂ ਵੀ ਹੋ ਜਾਣੀ ਸੀਗੀ। ਬਾਕੀ
ਤੇ ਕੀ ਜੇ ਪਰਿਵਾਰ ਦੇ ਨਾਲ ਅੱਜ ਜਥੇਬੰਦੀਆਂ ਨਾ ਪਹੁੰਚਦੀਆਂ ਤੇ ਕੀ ਇਨਸਾਫ ਮਿਲਣ ਦੇ ਚਾਂਸ ਲੱਭਦੇ ਸੀ?
ਦੇਖੋ ਇੱਦਾਂ ਵਾ, ਪੰਜਾਬ ਦੇ ਨਾ ਪੰਜਾਂ ਗੁਰੂ, ਮੈਂ ਕਹਿੰਦੇ ਹੁੰਦੇ ਨੇ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੇ ਤੇ ਕਿਰਪਾ ਬਹੁਤ ਆ ਮਹਾਰਾਜ ਦੀ। ਇਹ ਗੱਲ ਨਹੀਂ ਹੈਗਾ ਚਲੋ ਅਸੀਂ ਨਾ ਹੁੰਦੇ ਤਾਂ ਕੋਈ ਹੋਰ ਆ ਜਾਂਦਾ, ਪਰ ਇਨਸਾਨ।
ਮਾਮਲਾ ਆਏ ਥਾਣੇ, ਉਹਦੇ ਬਾਰੇ ਦੱਸਿਓ ਜਰਾ।
ਇਹ ਮਾਮਲਾ ਅਠਾਈ ਤਰੀਕ ਦਾ ਇੰਸੀਡੈਂਟ ਹੈ ਤੇ ਤਲਵਿੰਦਰ ਸਿੰਘ ਹੈ, ਇਹ ਮੈਂ ਆਪਣੇ ਲੜਕਾ ਇਹ ਇਹ ਗੁਰਸਿੱਖ ਮੁੰਡਾ ਆ ਤੇ ਇਹਨੇ ਅਹ, ਆਪਣੇ ਉਨੱਤੀ ਤਰੀਕ ਨੂੰ ਸਾਡੇ ਕੋਲ ਆਇਆ ਸੀਗਾ।
ਹਾਂਜੀ। ਹੂੰ ਹੂੰ ਹੂੰ
ਇਹਨੂੰ ਅਸੀਂ ਬਿਆਨ ਲਿਖਾਉਣ ਵਾਸਤੇ ਕਿਹਾ ਸੀ, ਕਹਿੰਦਾ ਮੈਂ ਠੀਕ ਹੈ ਲਿਖਵਾ ਜਾਂਦਾ।
ਹੂੰ। ਠੀਕ ਹੈ।
ਉਸ ਤੋਂ ਬਾਅਦ ਇਹ ਇਹਨਾਂ ਦਾ ਆਪਸ ਵਿੱਚ ਬਾਹਰ ਹੀ ਕਿਤੇ ਕਰਦਾ। ਇਹਨਾਂ ਨੂੰ ਮੈਂ ਆਪ ਵੀ ਦੋ ਤਿੰਨ ਵਾਰੀ ਫੋਨ ਕੀਤਾ ਵੀ ਤੁਸੀਂ ਉਹਦੇ ਵਿੱਚ ਅਹ, ਦੇ ਜਾਓ, ਬਿਆਨ ਦੇ ਜਾਓ।
ਠੀਕ ਹੈ।
ਇਹਨਾਂ ਨੇ ਬਿਆਨ ਨਹੀਂ ਦੇਣਾ ਆਇਆ ਸੀ, ਕੋਈ ਇਹਦੀ ਸਿਹਤ ਖਰਾਬ ਹੋ ਗਈ ਸੀ।
ਠੀਕ ਹੈ।
ਅੱਜ ਇਹ ਕਿਸੇ ਜਥੇਬੰਦੀ ਨਾਲ ਲੈ ਕੇ ਆਇਆ ਸੀ, ਅਸੀਂ ਉਹਦੇ ਬਿਆਨ ਲਿਖ ਕੇ ਤੇ ਪਰਚਾ ਦੇ ਦਿੱਤਾ।
ਠੀਕ ਹੈ।
ਸਰ, ਕੀ ਦੂਜੀ ਪਾਰਟੀ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਨਾਲ ਮਿਸਬਿਹੇਵ ਕੀਤਾ ਗਿਆ, ਕੋਈ ਲੜਕੀਆਂ ਨੂੰ ਛੇੜਨ ਦਾ ਮਾਮਲਾ ਸਾਹਮਣੇ ਆਇਆ, ਇਹੋ ਜਿਹੀ ਕੋਈ ਗੱਲਬਾਤ ਆਈ ਹੈ ਸਾਹਮਣੇ ਨਿਕਲ?
ਦੇ- ਦੇਖੋ ਦੇਖੋ ਇਹਦੇ ਵਿੱਚ ਤੇ ਉਹ ਦੱਸਣਗੇ ਉਹਨਾਂ ਨੂੰ। ਹੁਣ ਤੱਕ ਅਸੀਂ ਉਹਦੇ ਡੈਡੀ ਆਏ ਸੀਗੇ, ਉਹਨਾਂ ਨੂੰ ਅਸੀਂ ਕਿਹਾ ਵੀ ਮੁੰਡੇ ਨੂੰ ਬੁਲਾ ਲਓ, ਕੀ ਗੱਲਬਾਤ ਹੈ, ਆਪਾਂ ਬੈਠ ਕੇ ਕਰਾ ਲੈਂਦੇ, ਪਰ ਉਹਨਾਂ ਨੇ ਅਜੇ ਤੱਕ ਵੀ ਕਿਸੇ ਵੀ ਮੁੰਡੇ ਨੂੰ ਸਾਡੇ ਸਾਹਮਣੇ ਇਹ ਪੇਸ਼ ਨਹੀਂ ਹੋਏ। ਉਹ ਜ਼ਰੂਰ ਉਹਨਾਂ ਨੇ ਵੀਡੀਓ ਵੀ ਕੀਤੀ, ਇਹਨਾਂ ਨੇ ਕੁਝ ਨਹੀਂ ਸਾਨੂੰ ਅਜੇ ਤੱਕ ਦਿੱਤਾ।
ਤੇ ਕਾਰਨ ਕੀ ਨਿਕਲ ਕੇ ਸਾਹਮਣੇ ਆਇਆ ਕਿ ਲੜਾਈ ਝਗੜੇ ਦਾ ਮੇਨ ਕਾਰਨ ਕੀ ਨਿਕਲਿਆ ਜੀ?
ਮੇਨ ਇਹਨਾਂ ਦੇ ਉਹ ਕੋਈ ਅਹ, ਜਤਨ ਨਾਲ ਮੁੰਡਾ ਅਹ, ਮੁੰਡਾ ਸੀਗਾ, ਉਹਦਾ ਘਰ ਨੇੜੇ ਸੀਗਾ, ਕੋਈ ਕੂੜਾ ਕੜਾ ਇਹ ਅੱਗੇ ਉਹਨਾਂ ਦੇ ਸਿੱਟਦੇ ਸੀ, ਕੋਈ ਗੱਡੀ ਗੁੱਡੀ ਖੜੀ ਕਰਦੇ, ਉਹ ਤੋਂ ਗਾਂਹ ਵਾਧਾ ਹੋ ਗਿਆ ਤੇ ਜਿਹੜੇ ਸਾਈਡ ਤੇ ਸੀ ਉਹਨਾਂ ਦੀ ਹੈਲਪ ਵਾਸਤੇ ਆ ਗਏ ਤੇ ਉਹ ਲੜਾਈ ਝਗੜਾ ਜ਼ਿਆਦਾ ਵੱਧ ਗਿਆ ਇਹਨਾਂ ਦਾ।
ਹੂੰ। ਕੋਈ ਬੇਅਦਬੀ ਵੀ ਹੋਈ ਹੈ?
ਮੇਰੇ ਉਹ ਵੀਡੀਓ ਵਿੱਚ ਤਾਂ ਇਹੀ ਦਿਖਦਾ ਕਿ ਉਹਦੇ ਕੇਸ ਕੂਸ ਫੜ ਕੇ ਤੇ ਉਹ ਅਹ, ਧੋਂਦੇ ਆ।
ਠੀਕ ਹੈ ਸਰ, ਦੂਜੀ ਪਾਰਟੀ ਫਿਰ ਜੋ ਨਾਂ ਲੈ ਕੇ ਆਉਣਗੇ, ਫਿਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ ਦੁਬਾਰਾ ਉੱਥੇ ਜਾ ਕੇ?
ਨਹੀਂ, ਜੋ ਵੀ ਉਹ ਸਾਡੇ ਕੋਲ ਪੇਸ਼ ਕਰਨਗੇ, ਜੋ ਵੀ ਬਿਆਨ ਦੇਣਗੇ, ਉਹ ਆਪਾਂ ਅਹ, ਉੱਤੇ ਕਾਰਵਾਈ ਕਰਾਂਗੇ।
ਠੀਕ।